ਦੁਸ਼ਹਿਰਾ ਮੇਲੇ ਦੀ ਹੋਈ ਸ਼ੁਰੂਆਤ ਸੇਖੇਵਾਲ ਰੋਡ ਹਲਕਾ ਨੌਰਥ ਵਧਾਇਕ ਮਦਨ ਲਾਲ ਬੱਗਾ ਨੇ ਰਿਬਨ ਕੱਟ ਕੇ ਕੀਤੀ ਮੇਲੇ ਦੀ ਸ਼ੁਰੂਆਤ ਜਿਸ ਦੀ ਜਾਣਕਾਰੀ ਦਿੰਦੇ ਹੋਏ ਅਜੇਪਾਲ ਦਿਸ਼ਾਵਰ ਨੇ ਦੱਸਿਆ ਕਿ ਦੁਸ਼ਹਿਰਾ ਮੇਲੇ ਦੀ ਸ਼ੁਰੂਆਤ ਹਲਕਾ ਨੌਰਥ ਵਧਾਇਕ ਮਦਨ ਲਾਲ ਬੱਗਾ ਅਤੇ ਐਡੀਸੀਪੀ ਸੁਮੇਰ ਵਰਮਾ ਵੱਲੋਂ ਰੀਬਨ ਕੱਟ ਕੇ ਕੀਤੀ ਗਈ। ਉਹਨਾਂ ਕਿਹਾ ਕਿ ਮੇਲੇ ਵਿੱਚ ਵੱਖ-ਵੱਖ ਤਰ੍ਹਾਂ ਦੇ ਝੂਲੇ ਵੇਖਣ ਨੂੰ ਮਿਲਣਗੇ ਤੇ ਕਈ ਇਤਿਹਾਸਕ ਚੀਜ਼ਾਂ ਵੀ ਇਸ ਮੇਲੇ ਵਿੱਚ ਵੇਖਣ ਨੂੰ ਮਿਲਣਗੀਆਂ। ਉਹਨਾਂ ਕਿਹਾ ਕਿ ਮੇਲੇ ਦੀ ਸੁਰੱਖਿਆ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਖਤਾ ਪ੍ਰਬੰਧ ਕੀਤੇ ਗਏ ਹਨ। ਝੂਲੇ ਦੀ ਵੀ ਸਮੇਂ-ਸਮੇਂ 'ਤੇ ਚੈਕਿੰਗ ਕੀਤੀ ਜਾਵੇਗੀ। ਉਹਨਾਂ ਲੋਕਾਂ ਨੂੰ ਵੱਡੀ ਗਿਣਤੀ ਵਿੱਚ ਸੇਖੇਵਾਲ ਰੋਡ ਤੇ ਤੇ ਮੇਲੇ ਦਾ ਆਨੰਦ ਮਾਨਨ ਦੀ ਅਪੀਲ ਕੀਤੀ ਆਓ ਗੱਲਬਾਤ ਕਰਦੇ ਹਾਂ ਵਿਧਾਇਕ ਮਦਨ ਲਾਲ ਬੱਗਾ ਜੀ ਅਤੇ ਹੋਰ ਆਗੂਆਂ ਦੇ ਨਾਲ ਤੁਸੀਂ ਦੇਖਦੇ ਰਹੋ ਜੀਡੀਐਸ ਨਿਊ ਚੈਨਲ ਦੇ ਨਾਲ ਪੱਤਰਕਾਰ ਮਹੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ ਜੀਹਦਾ तकरीबन ਆਪਣੀ ਸਭਿਤਾ ਨੂੰ ਕਿਉਂਕਿ ਦਸਹਿਰੇ ਦਾ ਤਿਹਾਰ ਦੁਸਹਿਰ ਦੁਵਾਲੀ ਦਾ ਮੇਲਾ ਅਜ਼ਾਦ ਦੁਵਾਲੀ ਦਾ ਤਿਹਾਰ तकरीबन ਭਗਵਾਨ ਰਾਮਚੰਦਰ ਮਹਾਰਾਜ ਨੇ ਜਦੋਂ ਲੰਕਾ ਤੇ ਚੜਾਈ ਕਰਕੇ ਰਾਵਣ ਵਦ ਕੀਤਾ ਸੀ ਉਸ ਤੋਂ ਬਾਅਦ ਉਹਦਾ ਦਹਨ ਹੁੰਦਾ ਹੈ ਸੈਰੇ ਵਾਲੇ ਦਿਨ ਉਸ ਤੋਂ ਦਹਨ ਤੋਂ ਬਾਅਦ ਦੀਵਾਲੀ ਆ ਜਾਂਦੀ ਹੈ ਕਿਉਂਕਿ ਦੀਵਾਲੀ ਤੋਂ ਸਾਡੇ ਲੋਕਾਂ ਦੀ ਇੱਕ ਬਹੁਤ ਬੜਾ ਪਵਿੱਤਰ ਤਿਉਹਾਰ ਹੈ ਕਿਉਂਕਿ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਖੁਸ਼ਕਿਸਮਤੀ ਹੈ ਅਸੀਂ ਬਹੁਤ ਭਾਗਾ ਵਾਲੇ ਹਾਂ ਕਿ ਸਾਡੇ ਜਿੰਨੇ ਵੀ ਧਰਮ ਨੇ ਅਸੀਂ ਸਾਰੇ ਤਿਉਹਾਰ ਜਿਹੜੇ ਵੀ ਧਰਮ ਦਾ ਹੋਵੇ ਜਨਾਲੇ ਮਿਲ ਕੇ ਮਨਾਉਂਦੇ ਆਂ ਉਹ ਦੀਵਾਲੀ ਦਾ ਤਿਉਹਾਰ ਨਾਲ ਸਾਰੇ ਧਰਮ ਇਕੱਠੇ ਹੋ ਕੇ ਮਨਾਉਂਦੇ ਆਂ ਚਾਹੇ ਗੁਰੂਪੁਰਬ ਆ ਗਿਆ ਚਾਹੇ ਰਾਮ ਨੋਮੀ ਆ ਗਈ ਚਾਹੇ ਦਸਹਿਰਾ ਦੁਸਹਾਲੀ ਆ ਗਈ ਅਸੀਂ ਤਕਰੀਬਨ ਸਾਰੇ ਜਿੰਨੇ ਵੀ ਧਰਮਾਂ ਦੇ ਲੋਕਾਂ ਪੰਜਾਬ ਦੇ ਵਿੱਚ ਇਕੱਠੇ ਹੋ ਕੇ ਮਨਾਉ ਔਰ ਗਵਾਨ ਰਾਮ ਦੇ ਨਾਮ ਲੈ ਵਰ ਲੋਕ ਚਾਹੇ ਕਿਸੇ ਵੀ ਸਥਾਨ ਤੇ ਬੈਠੇ ਨੇ ਅੱਜ ਜੋ ਖੁਸ਼ੀਆਂ ਦੇ ਚਾਹਵਨ ਨਾਲ ਸਹਰੇ ਨੌਰਦਵਾਲੀ ਨੂੰ ਮਨਾ ਰਹੇ ਨੇ ਹਰ ਸਾਲ ਦੀ ਤਰ੍ਹਾਂ ਸਾਡੇ ਨਿਯਾਨੇ ਚ ਬਹੁਤ ਕਾਫੀ ਜਗ੍ਹਾ ਤੇ ਦੁਸਹਿਰਾ ਦਾ ਮੇਲਾ ਲੱਗਦਾ ਹੈ ਅੱਜ ਵੀ ਸ਼ੇਖਿਆਲ ਦੇ ਮੀਨ ਰੋਡ ਤੇ ਸਾਡੇ ਦੋਸਤਾਂ ਨੇ ਮਿੱਤਰਾਂ ਨੇ ਨਾਲ ਮਿਲ ਕੇ ਇਕ ਬਰਾਲਾ ਕਰਕੇ ਕਿਉਂਕਿ ਲੋਕਾਂ ਦੀ ਸਿਫਤਾ ਵਾਸਤੇ ਕਿਉਂਕਿ ਨਿਯਾਨਾ ਬਹੁਤ ਵੱਡਾ ਹੋ ਗਿਆ ਨਿਯਾਨਾ ਵੱਡਾ ਹੋਣ ਕਰਕੇ ਪਹਿਲਾਂ ਇੱਕੋ ਜਗ੍ਹਾ ਤੇ ਦੁਸਹਿਰਾ ਦ੍ਰਿਸ਼ੀ ਗ੍ਰਾਉਂਡ ਤੇ ਲੱਗਦਾ ਸੀਗਾ ਅੱਜ ਨਿਯਾਨਾ ਦੇ ਵਿੱਚ ਕਾਫੀ ਜਗ੍ਹਾ ਤੇ ਸਾਰਾ ਲੱਗਦਾ ਔਰ ਕਾਫੀ ਜਗ੍ਹਾ ਤੇ ਲੱਗਣ ਕਰਕੇ ਵੀ ਫਿਰ ਵੀ ਰਸ ਦੀ ਬਹੁਤ ਵੱਡਾ ਰਸ ਹੁੰਦਾ ਅੱਜ ਇਹ ਦੋਸਤਾਂ ਨੇ ਇੱਥੇ ਸਾਰਿਆਂ ਨਾਲ ਮਿਲ ਕੇ ਜਜ਼ਰਾ ਲਗਾਇਆ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਸਾਡੇ ਦੇ ਤਿਉਹਾਰ ਨੇ ਅਸੀਂ ਰਲ ਮਿਲ ਕੇ ਜੋ ਮਨਾਨੇ ਸਾਡੀ ਜਿਵੇਂ ਕਹਿੰਦੇ ਹਾਂ ਇਹ ਸਾਰੇ ਹੀ ਵਧਾਈ ਦੇ ਪਾਤਰ ਨੇ ਤੇ ਮੈਂ ਤਾਂ ਇਹ ਕਹੂੰਗਾ ਆਪਾਂ ਸਾਰੇ ਅਮਨ ਪਸੰਦ ਲੋਕਾਂ ਸ਼ਾਂਤੀ ਪਸੰਦ ਲੋਕਾਂ ਅਸੀਂ ਜਿੰਨੇ ਵੀ ਤਿਉਹਾਰ ਜਾਂ ਮੇਲੇ ਨੇ ਖੁਸ਼ੀਆਂ ਦੇ ਚਾਹਵਨਾ ਮਨਾਈਏ ਔਰ ਪਿਆਰ ਔਰ ਸ਼ਾਂਤੀ ਨਾਲ ਮਨਾਈਏ ਇੱਕੋ ਹੀ ਭਗਵਾਨ ਰਾਮਚੰਦਰ ਦੇ ਚਰਨ ਅਰਦਾਸ ਹੈ ਕਿ ਜਿਹਦੇ ਵੀ ਲੋਗ ਆ ਇੱਥੇ ਮਿਲੇ ਚਾਨ ਸ਼ਾਂਤੀਪੁਰ ਆਪਣਾ ਮੇਲਾ ਅਟੈਂਡ ਕਰਕੇ ਦਸਰ ਦਾ ਆਪਣੇ ਘਰਾਂ ਦੀ ਜਾਣ ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਅਗਲੇ ਸਾਲ ਦੀ ਫਿਰ ਕੰਮ ਨਾ ਕਰਾਂਗੇ ਇਸੇ ਤਰ੍ਹਾਂ ਨਾਲ ਮਿਲ ਕੇ ਆਪਾਂ ਜਿਹੜੇ ਵੀ ਤਿਉਹਾਰ ਬਣਾਵਾਂਗੇ ਖਾਸ ਸਿਕਿਉਰਿਟੀ ਦੀ ਗੱਲ ਕਰਾਂ ਸਾਡੇ ਵੱਲੋਂ ਪੂਰਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਕਿਉਂਕਿ ਮੈਂ ਤਾਂ ਇੱਕੋ ਗੱਲ ਕਹੀ ਅਸੀਂ ਅਮਨ ਪਸੰਦ ਲੋਕਾਂ ਸਾਡੇ ਦਾ ਅਮਨ ਨੂੰ ਸ਼ਾਂਤੀ ਹੈ तकरीबन ਸਾਰੇ ਪਾਸੇ ਜਿਹਦੇ ਵੀ ਮੇਲੇ ਲੱਗਦੇ ਨੇ ਕੋਈ ਐਸੀ ਘਟਨਾ ਨਹੀਂ ਹੁੰਦੀ ਕਿਉਂਕਿ ਜਿੰਨੇ ਵੀ ਪਰਿਵਾਰ ਆਉਂਦੇ ਨੇ ਔਰ ਸਿਰ ਤੇ ਸਿਰ ਆਪਣਾ ਤਿਹਾਰਾ ਨੂੰ ਦੇਖ ਕੇ ਨਕਮਸਤਕ ਹੋਣ ਵਾਸਤੇ ਆਉਂਦੇ ਆ ਜਿਵੇਂ ਮੇਲਾ ਆਉਂਦਾ ਉਸ ਨੂੰ ਅੱਛੀ ਤਰ੍ਹਾਂ ਸੈਲੀਬ੍ਰੇਟ ਕਰਨ ਵਾਸਤੇ ਆਉਂਦੇ ਨੇ ਤੇ ਮੇਰੀ ਤਾਂ ਇਹ ਹੀ ਇੱਛਾ ਵੀ ਹੈ ਜੇ ਵਿਸ਼ੇਸ਼ ਵੀ ਹੈ ਕਿ ਆਪਾਂ ਸਾਰੇ ਥਲ ਮਿਲ ਕੇ ਜਿੰਨੇ ਵੀ ਤਿਹਾਰ ਨੇ ਖੁਸ਼ੀਆਂ ਤੇ ਖੇੜਿਆਂ ਨਾਲ ਮਨਾਈਏ ਜੈ ਜੀ ਜਿਹੜਾ ਸੇਖੇਵਾਲ ਵਿਖੇ ਦੁਸ਼ਹਿਰਾ ਮੇਲਾ ਲਗਾਇਆ ਜਾ ਰਿਹਾ ਹੈ ਮੇਰੇ ਵੱਲੋਂ ਜੇਪਾ ਦੇ ਸਾਬਰ ਵੱਜੋਂ ਆਨੰਦ ਕਿਸ਼ੋਰ ਜੀ ਵੱਲੋਂ ਸੋਨ ਦਾ ਮੈਰਾ ਜੀ ਵੱਲੋਂ ਤੇ ਸਾਡੇ ਤੇ ਅਸ਼ੀਰਵਾਦ ਹੈ ਮਲਕੀਰ ਜਨਾਗਰ ਜੀ ਦਾ ਮੇਰੇ ਵੀਰ ਭਰਤ ਕਟਾਰੀਆ ਜੀ ਸਾਰੀ ਟੀਮ ਵੱਲੋਂ ਇਹ ਮੇਲਾ ਲਗਾਇਆ ਜਾ ਰਿਹਾ ਜਿਸ ਦਾ ਅੱਜ ਉਦਘਾਟਨ ਸਾਡੇ ਇਸ ਇਲਾਕੇ ਦੇ ਮਾਨਯੋਗ ਐਮ ਐਲ ਏ ਮਦਨੋਦ ਬੱਗਾ ਜੀ ਵੱਲੋਂ ਕੀਤਾ ਗਿਆ ਉਹਨਾਂ ਦੇ ਨਾਲ ਕਾਉਂਸਲਰ ਜਿਹੜੇ ਬੂਟਾ ਜੀ ਨੇ ਉਹ ਵੀ ਆਏ ਸੀਗੇ ਗਾਂਧੀ ਨਗਰ ਦੇ ਜਿਹੜੇ ਕਾਉਂਸਲਰ ਆ ਬੜੇ ਹੀ ਸਾਡੇ ਦੀ ਭਾਗਾਂ ਦੀ ਗੱਲ ਹੈ ਕਿ ਐਮ ਐਲ ਏ ਸਾਹਿਬ ਨੇ ਇੱਥੇ ਚਰਨ ਪਾਏ ਆ ਤੇ ਪੂਰਾ ਆਸ਼ਵਾਸ਼ਣ ਦਿੱਤਾ ਉਹਨਾਂ ਨੇ ਵੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਇਸ ਸਮਾਗਮ 'ਚ ਨਹੀਂ ਆਊਗੀ ਕਿਉਂਕਿ ਪੰਜਾਬ ਦੀ ਜਿਹੜੀ ਧਾਰਮਿਕ ਤੇ ਸੱਭਿਆਚਾਰਕ ਸਾਂਝ ਆ ਉਹਨੂੰ ਜੋੜਨ ਵਾਸਤੇ ਇਦਾਂ ਦੇ ਮੇਲਿਆਂ ਦੇ ਆਯੋਜਨ ਹੁੰਦੇ ਆ ਕਿਉਂਕਿ ਹੁਣ ਤਾਂ ਬਹੁਤ ਦੁਨੀਆ ਫਾਸਟ ਹੋ ਗਈ ਆ ਲੋਕਾਂ ਕੋ ਸਮਾਂ ਹੀ ਨਹੀਂ ਤੇ ਜੀ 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 ਤੇ ਮੇਲੇ ਸਰ ਕੋਈ ਨਵਾਂ ਕੁਝ ਲੈ ਕੇ ਆ ਰਹੇ ਆ ਤੇ ਨਵਾ ਜੀ ਦੇਖੋ ਅਸੀਂ ਤਾਂ ਕਹਿੰਨੇ ਨਵਾਂ ਨਹੀਂ ਪੁਰਾਣੀਆਂ ਚੀਜ਼ਾਂ ਲੈ ਕੇ ਆਈਏ ਨਵੇਂ 'ਚ ਤਾਂ ਲੋਕੀ ਸਾਰੇ ਡੁੱਬ ਗਏ ਆ ਹੁਣ ਨਵੇਂ ਤਾਂ ਮੋਬਾਈਲ 'ਚ ਹੀ ਡੁੱਬ ਗਏ ਹੁਣ ਤਾਂ ਲੋਕੀ ਸੈਵਨ ਪ੍ਰੋਚ ਹੋ ਗਏ ਆਪਣੇ ਤਾਂ ਪਛੋਕੜ ਨਾਲ ਜੁੜਨਾ ਚਾਹੀਦਾ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਤੇ ਇਤਿਹਾਸ ਨਾਲ ਜੋੜਨ ਕਰਕੇ ਅਸੀਂ ਮੇਲਿਆਂ ਦੇ ਆਯੋਜਨ ਕਰਦੇ ਆ ਤੇ ਸਾਰਿਆਂ ਦੇ ਚਾਹਨੇ ਵੀ ਲੋਕਾਂ ਦੇ ਸ਼ਹਿਰ ਵਾਸੀਆਂ ਦੇ ਜ਼ਫਤੇ ਖੁਸ਼ੀ ਆਵੇ ਲੋਕਾਂ ਦੇ ਮੁਸਕਰਾਟ ਆਵੇ ਚਿਹਰੇ ਤੇ ਇੰਜੋਏ ਕਰਨ ਬਹੁਤ ਵਧੀਆ ਵਧੀਆ ਝੂਲੇ ਆ ਜੀ ਸਾਰੇ ਚੰਡੋਲ ਹੈ ਕਿਸ਼ਤੀ ਹੈ ਇੱਕ ਨਵਾਂ ਝੂਲਾ ਵੀ ਆਇਆ ਮੈਨੂੰ ਤਾਂ ਜੀ ਉਹਦਾ ਨਾਮ ਵੀ ਨਹੀਂ ਪਤਾ ਡ੍ਰੈਗਨ ਦਾ ਝੂਲਾ ਬੱਚਿਆਂ ਦੇ ਬਹੁਤ ਝੂਲੇ ਆ ਗੇਮਿੰਗਸ ਖਾਣ ਪੀਣ ਦੇ ਸਟਾਲ ਮੌਦ ਦਾ ਕੂਆ ਜਾਦੂ ਸਾਰੀਆਂ ਹੀ ਤਕਰੀਬਨ ਆਈਟਮਸ ਹੈਗੀਆਂ ਵਾ ਜਿਨ੍ਹਾਂ ਨਾਲ ਲੋਕਾਂ ਦਾ ਪੂਰਾ ਮਨੋਰੰਜਨ ਹੋ ਸਕਦਾ ਕਿ ਹੈ ਤੁਹਾਡਾ ਅਡਰੈਸ ਜੀ ਇਹ ਸੇਖੇਵਾਲ ਜਿਹੜਾ ਆਪਣਾ ਸੇਖੇਵਾਲ ਦਾ ਗੇਟ ਹੈ ਤੇ ਬਾਲ ਸਿੰਘ ਨਗਰ ਦਾ ਗੇਟ ਹੈ ਬਿਲਕੁਲ ਬਸਤੀ ਥਾਣੇ ਦੇ ਨਾਲ ਹੈ ਗਰਾਊਂਡ ਬਹੁਤ ਵੱਡੀ ਗਰਾਊਂਡ ਹੈ ਤੇ ਸੇਖੇਵਾਲ ਆਪਣਾ ਜਿਹੜਾ ਪੈਟਰੋਲ ਪੰਪ ਹੈ ਉਹਦੇ ਓਪੋਜ਼ਿਟ ਹੈ ਕਾਕਵਾਲ ਰੋਡ ਦੇ ਬੰਦਰੋਸਾ ਬਹੁਤ ਵਧੀਆ ਪ੍ਰਸ਼ਾਸਨ ਵੱਲੋਂ ਦੇਖੋ ਜੀ ਐਮਐਲਏ ਸਾਹਿਬ ਵੀ ਕਹਿ ਕੇ ਗਏ ਨੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਵਾ ਤੇ ਅਸੀਂ ਖੁਦ ਦੀ ਵੀ ਜਿਹੜੀ ਪਰਸਨਲ ਤੁਸੀਂ ਦੇਖਿਆ ਵਾ ਪਰਸਨਲ ਸਿਕਿਉਰਿਟੀ ਵੀ ਐਰ ਕੀਤੀ ਹੋਈ ਹੈ ਲੇਡੀਜ਼ ਵੀ ਅਸੀਂ ਪਰਸਨਲ ਬੌਂਸਰ हायर ਕੀਤੇ ਵੀ ਕਿਸੇ ਵੀ ਤਰ੍ਹਾਂ ਔਰਤਾ ਭੈਣਾਂ ਨੂੰ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਬਣਵੇ ਸਰ ਜੀ ਪਹਿਲਾਂ ਨਰਾਤਾ ਵੀ ਲੁਧਿਆਣਾ ਬੱਸ ਨੂੰ ਕੀ ਮੈਸੇਜ ਹੋਵੇ ਇਹਹੀ ਮੈਸੇਜ ਹੈ ਜੀ ਆਓ ਆਪਣੇ ਚਿਹਰਿਆਂ ਤੇ ਖੁਸ਼ੀ ਧਾਨ ਵਾਸਤੇ ਇਸ ਮੇਲੇ ਦੇ ਵਿੱਚ ਆਓ ਅਸੀਂ ਬੱਚਿਆਂ ਲਈ ਮਾਵਾ ਭੈਣਾਂ ਦੇ ਵੀ ਬੰਦੇ ਆ ਸੀ ਸਾਰਿਆਂ ਦੇ ਵੀ ਵਧੀਆ-ਵਧੀਆ ਝੂਲੇ ਲੈ ਕੇ ਆਏ ਆ ਖਾਣ-ਪੀਣ ਦੇ ਸਟਾਲ ਹੈ ਗੇਮਿੰਗਸ ਦੇ ਸਟਾਲ ਹੈ ਬੱਚਿਆਂ ਦੇ ਝੂਲੇ ਆ ਤੇ ਮਨਿਆਰੀ ਦੀ ਦੁਕਾਨਾਂ ਬਾਜ਼ਾਰ ਆ ਇਹੀ ਕੁਛ ਹੁੰਦਾ ਜੀ ਆਪਣੇ ਪੰਜਾਬੀਆਂ ਦੇ ਸਰ ਕੋਈ ਐਂਟਰੀ ਫੀਸ ਤਾਂ ਨਹੀਂ ਕਿਤੇ ਕੋਈ ਐਂਟਰੀ ਫੀਸ ਨਹੀਂ ਹੈ ਜੀ ਕੋਈ ਐਂਟਰੀ ਫੀਸ ਨਹੀਂ ਹੈ ਅਜੇ ਤੱਕ ਜ਼ਮੀਨ ਤੋਂ ਜੁੜੇ ਹੋਏ ਲੋਕ ਹੈ ਜੀ ਇਸ ਦਾ ਜ਼ਮੀਨ ਵਾਲਿਆਂ ਨਾਲ ਹੀ ਰਹਿੰਦੇ ਆ ਤੇ ਸਾਨੂੰ ਐਂਟਰੀ-ਐਂਟਰੀਆਂ ਤਾਂ ਨਹੀਂ ਪਤਾ ਧੰਨਵਾਦ ਤੋਂ ਪਹਿਲਾਂ ਸਾਰੇ মিডিਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਜਿੱਦਾਂ ਕਿ ਅੱਬ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਐਮਐਲਏ ਸਾਹਿਬ ਮਨਜੋਗ ਚੌਧਰੀ ਮਨਰਲ ਪੱਗਾ ਜੀ ਇਸ ਮੇਲੇ ਦਾ ਉਦਘਾਟਨ ਕਰਕੇ ਗਏ ਆ ਜਿਹਦੇ ਵਿੱਚ ਉਹਨਾਂ ਨੂੰ ਸਾਨੂੰ ਭਰੋਸਾ ਵੀ ਦਿੱਤਾ ਕਿ ਇੱਥੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਵਿਸ਼ੇਸ਼ ਤੌਰ ਤੇ ਪ੍ਰਸ਼ਾਸਨ ਨੂੰ ਸਾਡੇ ਲੋਕ ਨੇ ਖੜਿਆ ਫੋਨ ਕੀਤੇ ਕਾਫੀ ਕਿ ਜਿਹੜਾ ਮੇਲੇ ਦੀ ਸੁਰੱਖਿਆ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਕਿਉਂਕਿ ਜਿਹੜੇ ਅਣਚਾਹੇ ਜਿਹੜੇ ਆ ਕਈ ਲੋਕ ਜਿਹੜੇ ਜੋ ਅਣਚਾਹੀ ਘਟਨਾਵਾਂ ਨੂੰ ਜਿਹੜੇ ਅੰਜਾਮ ਦਿੰਦੇ ਉਹਨਾਂ ਤੋਂ ਵੀ ਜਿਹੜਾ ਖਾਸ ਤੌਰ ਤੇ ਨਕੇਲ ਕੱਸੀ ਜਾਊਗੀ ਔਰ ਸਾਡੇ ਵੀ ਜਿਹੜੇ ਆ ਜਿੰਦਾ ਕਿ ਅਜੇ ਪਾਜੀ ਨੂੰ ਦੱਸਿਆ ਹੀ ਹੈ ਕਿ ਸਾਡੇ ਵੀ ਜਿਹੜੇ ਆ ਆਪਣੇ ਇਹਨੇ ਸਿਕਿਉਰਟੀ ਨੂੰ ਲੈ ਕੇ ਪੁਖਤਾ ਪਾਬੰਧ ਜਿਹੜੇ ਹੈਗੇ ਆ ਸਪੈਸ਼ਲ ਸਾਡੀ ਸਿਕਿਉਰਟੀ ਵੀ ਲੱਗੀ ਹੋਈ ਹੈ ਮੁੰਡਿਆਂ ਦੀ ਬੌਂਸਰ ਲਾਏ ਹੋਏ ਆ ਲੇਡੀਜ਼ ਟੀਮਾਂ ਵੀ ਲੱਗੀਆਂ ਹੋਈਆਂ ਕਿਉਂਕਿ ਜਿਹੜਾ ਇਹ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਊਗਾ ਔਰ ਇੱਕ ਹੋਰ ਜਿਹੜੀ ਗੱਲ ਆ ਕਿ ਸਾਫ ਸਫਾਈ ਦਾ ਜਿਹੜਾ ਧਿਆਨ ਆ ਉਹ ਵਿਸ਼ੇਸ਼ ਤੌਰ ਤੇ ਰੱਖਿਆ ਜਾਊਗਾ ਕਿਉਂਕਿ ਖਾਣ ਪੀਣ ਵਾਲੀਆਂ ਆਈਟਮਾਂ ਦੇ ਵਿੱਚ ਜਿਹੜਾ ਆ ਉਹ ਵਿਸ਼ੇਸ਼ ਤੌਰ ਤੇ ਜਿਹੜਾ ਸਫਾਈ ਦਾ ਧਿਆਨ ਰੱਖਿਆ ਜਾਊਗਾ ਝੋਲਿਆਂ ਦੀ ਸੇਫਟੀ ਨੇ ਲੈ ਕੇ ਕਿਦਾਂ ਬਣਾਉਂਦੇ ਝੋਲਿਆਂ ਦੀ ਸੇਫਟੀ ਸਾਡੇ ਅਜ ਪੀਡਬਲਯੂਡੀ ਤੋਂ ਜਿਹੜੇ ਮਹਿਕਮੇ ਤੋਂ ਆਏ ਸੀ ਅਫਸਰ ਉਹ ਚੈੱਕ ਕਰਕੇ ਚਲੇਗੇ ਵੀ ਸਾਰੀ ਸੇਫਟੀ ਓਕੇ ਆ ਔਰ ਇਹ ਵੈਸੇ ਵੀ ਅਸੀਂ ਡੇਲੀ ਜਿਹੜਾ ਰੁਟੀਨ ਜਿਹੜਾ ਚਕਾ ਚਲਾਉਣ ਤੋਂ ਪਹਿਲਾਂ ਅਸੀਂ ਚੈੱਕ ਜਰੂਰ ਕਰਦੇ ਸਾਰੇ